ਨੇ ਨਾਲ ਇਹ ਕਿਹਾ ਸੀ ਕਿ ਜਿਹੜਾ ਤੁਹਾਡੀ ਵਕਾਲਤ ਕਰੂਗਾ, ਮੈਂ ਉਹਦਾ ਖੋਤੇ ਤੇ ਚੜ੍ਹਾ ਕੇ ਮੂੰਹ ਕਾਲਾ ਕਰੂੰਗਾ। ਤੇ ਇਹ ਫਿਰ ਬਾਅਦ ਦੇ ਵਿੱਚ ਬਾਬਾ ਦਇਆ ਸਿੰਘ ਜੀ ਹੋਣਾਂ ਨੇ ਇਤਿਹਾਸਕ ਤੱਥਾਂ ਨੂੰ ਮੁੱਖ ਰੱਖ ਕੇ ਇਸ ਜਗ੍ਹਾ ਨੂੰ ਜਦੋਂ ਖੁਦਵਾਇਆ ਤੇ ਇੱਥੋਂ ਭਾਈ ਲੱਧਾ ਜੀ ਦਾ ਇੱਕ ਕਮਰਾ ਤੇ ਥੱਲਿਓਂ ਹੋਰ ਕੋਈ ਚਾਂਦੀ ਦੇ ਚੰਦ ਸਿੱਕੇ। ਕਦੀ ਉਹ ਨਹਿਰ ਵਾਲੇ ਛੱਪੜ 'ਚ ਨਹਾ ਕੇ ਵੇਖਿਆ?
ਹਾਂਜੀ, ਹਾਂਜੀ।
ਕਿਉਂਕਿ ਪਿੰਡਾਂ ਦੀ ਸਿਆਸਤ ਜਿਹੜੀ ਆ, ਉਹ ਇਹਨਾਂ ਸੱਥਾਂ ਤੋਂ ਹੀ ਚੱਲਦੀ ਆ, ਇਹਨਾਂ ਪਿੱਪਲਾਂ ਬੋਹੜਾਂ ਹੇਠਾਂ ਦੇ ਥੱਲੇ। ਫੁੱਲ ਨਾ ਤੋੜੋ, ਫੁੱਲ ਤੁਹਾਡੇ ਵਾਂਗੂ ਸੋਹਣੇ ਲੱਗਦੇ ਛੋਟੇ ਛੋਟੇ। ਇਹ ਇੱਥੇ ਬੜੀ ਇੱਕ ਪੁਰਾਣੀ ਬੇਰੀ ਆ ਤੇ ਜਦੋਂ ਛੋਟੇ ਛੋਟੇ ਹੁੰਦੇ ਸੀ ਤੇ ਕਈ ਵਾਰੀ ਜਦੋਂ ਮੈਂ ਆਪਦੇ ਨਾਨਕੇ ਆਉਣਾ ਤੇ ਇਹ ਬੇਰੀ ਦੇ ਬੇਰ ਖਾਣ ਆਇਆਂ ਨੂੰ ਝਿੜਕਾਂ ਵੀ ਪੈਂਦੀਆਂ ਤੇ ਕਈ ਵਾਰੀ ਕੁਟਾਪਾ ਵੀ ਹੁੰਦਾ। ਸਾਰਾ ਚੈਨਲ ਤੇ ਪਾ ਦੇਣਾ ਮੈਂ।
ਚਲੋ ਵਧੀਆ ਕੀਤਾ। ਤੇ ਕਿੱਦਾਂ ਪ੍ਰੋਗਰਾਮ, ਠੀਕ ਆ?
ਵਧੀਆ, ਵਧੀਆ, ਬਹੁਤ ਹੀ ਵਧੀਆ।
ਚਲੋ ਵਧੀਆ।
ਚਲੋ ਬਾਬਾ ਲੱਧੂ ਕਿਰਪਾ ਕਰੇ ਸੱਚੇ ਪਾਤਸ਼ਾਹ, ਹੈਂ। ਤੇ ਇੱਥੇ ਜਿਹੜਾ ਬਾਗ ਸੀ ਪੁਰਾਣਾ, ਜਿਹਦੇ ਮੇਰੇ ਨਾਨਕਿਆਂ ਨੂੰ ਅਲਾਟ ਹੋਇਆ ਸੀ, ਉਹ ਵੀ ਕਿਸੇ ਮੁਸਲਮਾਨ ਚੌਧਰੀ ਦਾ ਸੀ। ਬੜਾ ਵੱਡਾ ਬਾਗ ਸੀ 50-60 ਕਿੱਲੇ ਦੇ ਵਿੱਚ, ਜਿੱਥੇ ਮੈਂ ਛੋਟਾ ਹੁੰਦਾ ਖੇਡਦਾ ਰਿਹਾ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ ਔਰ ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਆ ਸਾਰਿਆਂ ਦਾ। ਅੱਜ ਜਿਹੜੀ ਮੈਂ ਛੋਟੀ ਜਿਹੀ ਤੁਹਾਡੇ ਨਾਲ ਵਲੌਗ ਦੀ ਸ਼ੇਅਰਿੰਗ ਪਾ ਰਿਹਾ, ਇਹ ਆ ਸਿੱਖ ਜਗਤ ਦੇ ਬਹੁਤ ਹੀ ਪਿਆਰੇ ਇਨਸਾਨ ਤੇ ਗੁਰੂ ਅਰਜਨ ਸਾਹਿਬ ਦੇ ਅਨੰਨ ਭਗਤ ਭਾਈ ਲੱਧਾ ਜੀ ਬਾਰੇ। ਤੇ ਭਾਈ ਲੱਧਾ ਜੀ ਬਾਰੇ ਇਹ ਮਸ਼ਹੂਰ ਆ ਕਿ ਉਹਨਾਂ ਦੇ ਪਰਉਪਕਾਰ ਜਿਹੜੇ ਆ, ਉਹਨਾਂ ਨੂੰ ਅੱਜ ਵੀ ਯਾਦ ਕੀਤਾ ਜਾਂਦਾ। ਇੱਕ ਸਮਾਂ ਸੀ ਜਦੋਂ ਗੁਰੂ ਘਰ ਦੇ ਵਿੱਚ ਭਾਈ ਮਰਦਾਨਾ ਜੀ ਤੋਂ ਰਵਾਇਤ ਤੁਰੀ ਆਉਂਦੀ ਸੀ ਕਿ ਸ਼ਬਦ ਕੀਰਤਨ ਜਿਹੜਾ ਸੀ ਉਹ ਮਰਾਸੀ ਕਰਦੇ ਸੀ। ਤੇ ਬਿੱਲਾ ਤੇ ਸ਼ਾਇਦ ਬਲਵੰਤਾ ਸੀ, ਮੈਨੂੰ ਨਾਂ ਸ਼ਾਇਦ ਮੈਂ ਭੁੱਲਦਾ ਵਾਂ। ਇਹ ਦੋਵੇਂ ਭਰਾ ਸੀ ਜਿਹੜੇ ਕੀਰਤਨ ਕਰਦੇ ਸੀ ਗੁਰੂ ਸਾਹਿਬ ਦੇ, ਗੁਰੂ ਅਰਜਨ ਸਾਹਿਬ ਦੇ ਦਰਬਾਰ ਦੇ ਵਿੱਚ। ਤੇ ਇਹਨਾਂ ਦੀ ਜੋ ਮਾਇਕ ਸਹਾਇਤਾ ਸੀ ਗੁਰੂ ਸਾਹਿਬ ਕਰਦੇ ਸੀ। ਇਹਨਾਂ ਦੀ ਬੇਟੀ ਦਾ ਵਿਆਹ ਸੀ ਤੇ ਇਹਨਾਂ ਗੁਰੂ ਅਰਜਨ ਸਾਹਿਬ ਨੂੰ ਕਿਹਾ ਕਿ ਸਾਨੂੰ ਇੱਕ ਦਿਨ ਦਾ ਚੜ੍ਹਾਵਾ ਜਿਹੜਾ ਉਹ ਦੇ ਦਿੱਤਾ ਜਾਵੇ ਤੇ ਦਰਬਾਰ ਦਾ। ਤੇ ਗੁਰੂ ਸਾਹਿਬ ਨੇ ਕਿਹਾ, ਲੈ ਲਓ। ਉਸ ਦਿਨ ਪਤਾ ਨਹੀਂ ਕੋਈ ਕਾਰਨ ਸੀ ਕਿ ਸੰਗਤਾਂ ਘੱਟ ਆਈਆਂ ਤੇ ਇਹਨਾਂ ਨੇ ਗੁਰੂ ਸਾਹਿਬ ਨੂੰ ਕਿਹਾ ਕਿ ਤੁਸੀਂ ਸੰਗਤਾਂ ਨੂੰ ਰੋਕਤਾ ਵਾ ਤੇ ਸਾਡੇ ਤਾਂ ਕਰਕੇ ਸਾਡਾ ਚੜ੍ਹਾਵਾ ਘੱਟ ਹੋਇਆ, ਕੀਰਤਨ ਅਸੀਂ ਬਹੁਤ ਵਧੀਆ ਕੀਤਾ। ਇਸ ਤਲਖ ਕਲਾਮੀ ਗੁਰੂ ਸਾਹਿਬ ਨਾਲ ਜਦੋਂ ਇਹਨਾਂ ਕੀਤੀ ਤੇ ਗੁਰੂ ਸਾਹਿਬ ਨੇ ਫਿਰ ਇਹਨਾਂ ਨੂੰ ਕਿਹਾ ਵੀ ਤੁਸੀਂ ਅੱਜ ਜਿਹੜੇ ਹੁਣ ਗੁਰੂ ਘਰ ਦੇ ਵਿੱਚ ਕੀਰਤਨ ਕਰਨ ਦੇ ਯੋਗ ਨਹੀਂ ਰਹੇ ਤੇ ਮੈਂ ਹੁਣ ਇਹ ਸਿੱਖਾਂ ਤੋਂ ਕਰਵਾ ਲਊਂਗਾ ਕੀਰਤਨ, ਤੇ ਜਾਓ ਦਫਾ ਹੋ ਜਾਓ, ਮੇਰੀ ਕਦੀ ਨਜ਼ਰ ਦੇ ਸਾਹਮਣੇ ਨਾ ਆਇਓ। ਤੇ ਇਹ ਜਿਹੜੇ ਸੀ ਉਹਨਾਂ ਨੂੰ ਸਰਾਪ ਮਿਲ ਗਿਆ ਤੇ ਇਹ ਗੁਰੂ ਘਰੋਂ ਨਿਕਲ ਜਾਂਦੇ ਆ। ਤੇ ਇਹਨਾਂ ਦੇ ਜਿਹੜੇ ਸੀ ਉਸ ਟਾਈਮ ਜਿਹੜਾ ਇਤਿਹਾਸ 'ਚ ਮੈਂ ਸਾਖੀ ਪੜ੍ਹੀ ਆ, ਕਹਿੰਦੇ ਵੀ ਇਹਨਾਂ ਦੇ ਇਨਫੈਕਸ਼ਨ ਹੋ ਗਏ, ਪਿੰਡਿਆਂ ਦੇ ਵਿੱਚ ਜ਼ਖਮ ਹੋ ਗਏ ਤੇ ਬੜੇ ਇਹ ਡਾਢੇ ਪਰੇਸ਼ਾਨ ਸੀ ਕਿ ਸਾਨੂੰ ਕਿਸ ਤਰੀਕੇ ਨਾਲ ਮਾਫੀ ਮਿਲ ਜੇ। ਤੇ ਗੁਰੂ ਸਾਹਿਬ ਨੇ ਨਾਲ ਇਹ ਕਿਹਾ ਸੀ ਕਿ ਜਿਹੜਾ ਤੁਹਾਡੀ ਵਕਾਲਤ ਕਰੂਗਾ, ਮੈਂ ਉਹਦਾ ਖੋਤੇ ਤੇ ਚੜ੍ਹਾ ਕੇ ਮੂੰਹ ਕਾਲਾ ਕਰੂੰਗਾ।
ਤੇ ਇਹ ਫਿਰ ਪੁੱਛਦੇ ਪੁਛਾਉਂਦੇ ਜਦੋਂ ਵੀ ਜਿਹੜੇ ਸਿੱਖ ਕੋਲ ਜਾਣ, ਉਹ ਕਹਿਣ ਵੀ ਨਹੀਂ, ਗੁਰੂ ਸਾਹਿਬ ਨੇ ਸ਼ਰਤ ਜਿਹੜੀ ਰੱਖੀ ਆ, ਅਸੀਂ ਤਾਂ ਨਹੀਂ ਇਸ ਸ਼ਰਤ ਦਾ ਸਾਹਮਣਾ ਕਰ ਸਕਦੇ। ਐਂਡ ਤੇ ਬਾਕੀ ਫਿਰ ਇਹਨਾਂ ਨੂੰ ਇਹ ਲਾਹੌਰ ਜ਼ਿਲ੍ਹੇ ਦਾ ਜਿਹੜਾ ਪਿੰਡ ਸੀ ਭਾਈ ਲੱਧਾ, ਜਿੱਥੇ ਮੈਂ ਖਲੋਤਾ, ਇਹ ਮੇਰੇ ਪਿੱਛੇ ਜਿਹੜੀ ਜਗ੍ਹਾ ਵਾ ਭਾਈ ਲੱਧਾ ਜੀ ਦੀ, ਲੱਧੂ ਪਿੰਡ, ਇਹ ਅਲਗੋਂ ਕੋਠੀ ਦੇ ਨਾਲ ਹੀ ਆ, ਖੇਮਕਰਨ ਦੇ ਨਾਲ ਪੈਂਦਾ। ਤੇ ਉਹ ਲੱਧਾ ਪਰਉਪਕਾਰੀ ਉਹਨਾਂ ਨੂੰ ਕਿਹਾ ਜਾਂਦਾ ਸੀ। ਇਹ ਦੋਵੇਂ ਭਰਾ ਫਿਰ ਮਰਾਸੀ ਜਿਹੜੇ ਉੱਥੇ ਪਹੁੰਚੇ ਗੁਰੂ ਸਾਹਿਬ ਕੋਲ। ਉੱਥੇ ਜਾ ਕੇ ਇਹਨਾਂ ਨੇ ਕਿਹਾ ਵੀ ਤੁਸੀਂ ਸਾਨੂੰ ਬਚਾ ਸਕਦੇ ਜੇ, ਗੁਰੂ ਸਾਹਿਬ ਤੋਂ ਸ਼ਰਾਪ ਮੁਕਤ ਕਰ ਸਕਦੇ ਜੇ। ਤੇ ਗੁਰੂ ਸਾਹਿਬ ਇਹ ਜਦੋਂ ਫਿਰ ਦੋਵੇਂ ਭਰਾ ਉੱਥੇ ਪਹੁੰਚੇ, ਇਹਨਾਂ ਦੀ ਗੱਲ ਸੁਣੀ ਭਾਈ ਲੱਧਾ ਜੀ ਨੇ, ਉਹਨਾਂ ਨੇ ਕਿਹਾ ਵੀ ਚਲੋ, ਨਾ ਮੈਂ ਤੁਹਾਡੀ ਮੋੜ ਸਕਦਾ, ਨਾ ਮੈਂ ਗੁਰੂ ਸਾਹਿਬ ਦੀ ਮੋੜ ਸਕਦਾ, ਤੇ ਖੋਤਾ ਲਿਆਓ ਤੇ ਮੂੰਹ ਕਾਲਾ ਕਰੋ ਮੇਰਾ। ਇਹ ਫਿਰ ਉਸ ਟਾਈਮ ਉਹ ਲਾਹੌਰ ਸੀ ਕਹਿੰਦੇ ਭਾਈ ਲੱਧਾ ਜੀ, ਤੇ ਲਾਹੌਰ ਤੋਂ ਹੀ ਖੋਤੇ ਦੇ ਉੱਤੇ ਪੁੱਠੇ ਬਹਿ ਗਏ ਤੇ ਮੂੰਹ ਕਾਲਾ ਕਰਕੇ ਆਪਦਾ, ਤੇ ਉਹ ਫਿਰ ਜਦੋਂ ਗੁਰੂ ਸਾਹਿਬ ਕੋਲ ਪਹੁੰਚੇ ਅੰਮ੍ਰਿਤਸਰ, ਤੇ ਗੁਰੂ ਸਾਹਿਬ ਨੇ ਭਾਈ ਜੀ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਭਾਈ ਸਾਹਿਬ ਇਹ ਕਰਨ ਦੀ ਲੋੜ ਨਹੀਂ ਸੀ। Meri bhandi bhgat sudave, ਬਾਂਧੇ ਭਗਤ ਨਾ ਛੂਟੇ ਮੋਹਿ, ਭਗਤਾਂ ਦੀ ਮੈਂ ਮੋੜ ਹੀ ਨਹੀਂ ਸਕਦਾ, ਤੁਸੀਂ ਗੁਰੂ ਘਰ ਦੇ। ਉਹਨੇ ਕਿਹਾ ਨਹੀਂ ਗੁਰੂ ਸਾਹਿਬ, ਤੁਹਾਡੀ ਸ਼ਰਤ ਸੀ ਤੇ ਮੈਂ ਤੁਹਾਡੀ ਵੀ ਨਹੀਂ ਮੋੜ ਸਕਦਾ, ਪਰ ਇਹਨਾਂ ਨੂੰ ਮਾਫ਼ ਕਰ ਦਿਓ। ਤੇ ਗੁਰੂ ਸਾਹਿਬ ਨੇ ਫਿਰ ਛਾਤੀ ਨਾਲ ਲਾ ਕੇ ਭਾਈ ਲੱਧਾ ਜੀ ਨੂੰ ਬੜੇ ਵਰ ਦਿੱਤੇ। ਤੇ ਉਸ ਟਾਈਮ ਜਿਹੜਾ ਸੀ ਫਿਰ ਭਾਈ ਲੱਧਾ ਜੀ ਜਿਹੜੇ ਸੀ, ਉਹ ਮਰਾਸੀ ਸੀ ਜਿਹੜੇ, ਉਹਨਾਂ ਨੇ ਦੁਬਾਰਾ ਕੀਰਤਨ ਕੀਤਾ। ਔਰ ਉਸ ਤੋਂ ਬਾਅਦ ਮੁੜ ਕੇ ਜਿਹੜੇ ਸਿੱਖ ਦਰਬਾਰਾਂ ਦੇ ਵਿੱਚ ਉਹ ਕੀਰਤਨ ਕਰਨ ਲੱਗ ਪਏ ਸਿੱਖ। ਔਰ ਭਾਈ ਲੱਧਾ ਜੀ ਦੀ ਜਿਹੜੀ ਪ੍ਰਸਿੱਧੀ ਸੀ ਉਹ ਹੋਰ ਫੈਲੀ। ਔਰ ਇਹ ਭਾਈ ਲੱਧਾ ਜੀ ਪਰਉਪਕਾਰੀ ਦੇ ਨਾਂ ਨਾਲ ਮਸ਼ਹੂਰ ਸੀ। ਆਹ ਜਿੱਥੇ ਜਗ੍ਹਾ ਤੇ ਅਸੀਂ ਖਲੋਤੇ, ਇੱਥੇ ਮੈਂ ਛੋਟੇ ਹੁੰਦਾ ਆਪਦੇ ਨਾਨਕੇ ਤੇਲ ਚੜ੍ਹਾਉਣ ਆਉਂਦਾ ਹੁੰਦਾ ਸੀ। ਇੱਕ ਧੂੜੀ ਜਿਹੀ ਹੁੰਦੀ ਸੀ ਤੇ ਛਪੜੀ ਹੁੰਦੀ ਸੀ, ਜਿੱਥੇ ਹਰ ਵੀਰਵਾਰ ਤੇਲ ਚੜ੍ਹਾਇਆ ਜਾਂਦਾ ਸੀ। ਔਰ ਇਸ ਜਗ੍ਹਾ ਨੂੰ ਬਾਅਦ ਦੇ ਵਿੱਚ ਬਾਬਾ ਦਇਆ ਸਿੰਘ ਜੀ ਉਹਨਾਂ ਨੇ ਇਤਿਹਾਸਕ ਤੱਥਾਂ ਨੂੰ ਮੁੱਖ ਰੱਖ ਕੇ ਇਸ ਜਗ੍ਹਾ ਨੂੰ ਜਦੋਂ ਖੁਦਵਾਇਆ ਤੇ ਇੱਥੋਂ ਭਾਈ ਲੱਧਾ ਜੀ ਦਾ ਇੱਕ ਕਮਰਾ ਤੇ ਥੱਲਿਓਂ ਹੋਰ ਕੋਈ ਚਾਂਦੀ ਦੇ ਚੰਦ ਸਿੱਕੇ, ਕੋਈ ਹੋਰ ਸਮਾਨ ਸੀ ਜਿਹੜਾ ਉਹ ਨਿਕਲਿਆ। ਤੇ ਅੱਜ ਇਸ ਜਗ੍ਹਾ ਤੇ ਗੁਰਦੁਆਰਾ ਬੜਾ ਵਧੀਆ ਸੁਸ਼ੋਭਿਤ ਆ ਤੇ ਸਕੂਲ ਆ। ਤੇ ਆਓ ਆਪਾਂ ਜਿਹੜੀ ਤੁਹਾਨੂੰ ਇਹ ਜਗ੍ਹਾ ਮੈਂ ਵਿਖਾਉਣਾ ਭਾਈ ਲੱਧਾ ਜੀ ਦੀ। ਔਰ ਲੋਕ ਇੱਥੋਂ ਬੜੀਆਂ ਆਸਾਂ ਮੁਰਾਦਾਂ ਰੱਖ ਕੇ ਇਸ ਜਗ੍ਹਾ ਤੇ ਆਉਂਦੇ ਆ ਔਰ ਹਰ ਕਿਸੇ ਦੀਆਂ ਜਿਹੜੀਆਂ ਪੂਰੀਆਂ ਹੁੰਦੀਆਂ। ਇਹ ਜਿਹੜਾ ਪ੍ਰਾਇਮਰੀ ਸਕੂਲ ਆ, ਇਹ ਜਿੱਥੇ ਭਾਈ ਲੱਧਾ ਜੀ ਦੀ ਜਗ੍ਹਾ ਸੀ, ਇਹ ਉੱਥੇ ਹੀ ਪਹਿਲੋਂ ਤਾਂ ਜਦੋਂ ਮੈਂ ਛੋਟਾ ਹੁੰਦਾ ਸੀ ਤੇ ਆਪਦੇ ਨਾਨਕੇ ਆਉਂਦਾ ਹੁੰਦਾ ਸੀ ਤੇ ਇਹ ਸਕੂਲ ਹੈ, ਇੱਥੇ ਮੇਰੀ ਸਿਸਟਰ ਪੜ੍ਹਦੀ ਸੀ, ਕਿਉਂਕਿ ਉਹ ਨਾਨਕੇ ਰਹਿੰਦੇ ਹੁੰਦੇ ਸੀ। ਤੇ ਇਹ ਉਹ ਸਕੂਲ ਆ ਪ੍ਰਾਇਮਰੀ। ਇਹ ਕਿੰਨਵੀਂ ਤੱਕ ਆ ਹੁਣ ਸਕੂਲ?
ਅੱਠਵੀਂ ਤੱਕ।
ਅੱਠਵੀਂ ਤੱਕ ਹੋ ਗਿਆ?
ਹਾਂਜੀ।
ਅੱਛਾ, ਅੱਛਾ। ਤੇ ਤੁਹਾਡਾ ਪਿੰਡ ਕਿਹੜਾ ਵਾ, ਲੱਧੂ ਕਿ ਭਾਈ ਲੱਧੂ?
ਭਾਈ ਲੱਧੂ, ਜ਼ਿਲ੍ਹਾ ਤਰਨਤਾਰਨ।
ਭਾਈ ਲੱਧੂ, ਜ਼ਿਲ੍ਹਾ ਤਰਨਤਾਰਨ। ਜੀ। ਤੂੰ ਕਿਹੜੇ, ਵੱਡੇ ਲੱਧੂ ਦਾ ਕਿ ਛੋਟੇ ਲੱਧੂ ਦਾ?
ਵੱਡੇ ਦਾ।
ਹੈਂ?
ਵੱਡੇ ਦੇ।
ਅੱਛਾ, ਅੱਛਾ। ਕਦੀ ਉਹ ਨਹਿਰ ਵਾਲੇ ਛੱਪੜ 'ਚ ਨਹਾ ਕੇ ਵੇਖਿਆ?
ਹਾਂਜੀ, ਹਾਂਜੀ।
ਅਸੀਂ ਉੱਥੇ ਨਹਾਉਂਦੇ ਰਹੇ ਨਿੱਕੇ ਹੁੰਦੇ ਨਾ, ਉਦੋਂ ਸੂਆ ਕੱਚਾ ਹੁੰਦਾ ਸੀ।
ਹਾਂਜੀ।
ਨਹੀਂ, ਇੱਧਰਲੇ ਚ ਨਹਾ ਕੇ ਨਹਾਉਂਦੇ ਆ।
ਇੱਧਰਲੇ ਹੀ ਨਹਾਉਂਦੇ ਜੇ? ਅੱਛਾ, ਅੱਛਾ, ਅੱਛਾ। ਠੀਕ ਹੈ, ਠੀਕ ਹੈ।
ਹੋਰ ਕਿੱਦਾਂ ਫਿਰ?
ਹਾਂਜੀ, ਵਧੀਆ।
ਕਿਹੜੀ ਕਲਾਸ ਆ?
ਹਾਂਜੀ, ਛੇਵੀਂ।
ਹੈਂ?
ਛੇਵੀਂ।
ਛੇਵੀਂ ਕਲਾਸ ਆ?
ਹਾਂਜੀ।
ਚਲੋ ਚਲੋ, ਛਕ ਲਿਆ ਪ੍ਰਸ਼ਾਦਾ?
ਹਾਂਜੀ।
ਚਲੋ ਚਲੋ, ਇਹ ਤੇ ਮੌਜਾਂ ਫਿਰ ਕੇ। ਹੋਰ ਕੋਈ ਕਰਨੀ ਗੱਲ ਚੈਨਲ ਮੇਰੇ ਤੇ?
ਨਹੀਂ, ਨਹੀਂ, ਬਸ।
ਹੈਂ? ਵੇਖ ਲਓ ਕੋਈ ਪਾਉਣੀ ਸਾਂਝ ਤੇ।
ਬਸ।
ਚਲੋ ਸ਼ਾਬਾਸ਼, ਪੜ੍ਹੋ ਮੇਰੇ ਪੁੱਤ, ਤਗੜੇ ਹੋਏ। ਹੈਂ? ਚਲੋ ਚਲੋ, ਇਹ ਹੀ ਬੱਚੇ ਤੇ ਇਹ ਆ ਭਾਈ ਲੱਦਾ ਜੀ ਦੀ, ਜਿਹੜੀ ਮੈਂ ਤੁਹਾਡੇ ਨਾਲ ਕੀਤੀ ਸੀ ਗੱਲ, ਉਹਨਾਂ ਦੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਸੁਸ਼ੋਭਿਤ ਆ, ਬੜੀ ਸੋਹਣੀ। ਤੇ ਇਹ ਬੜਾ ਹੀ ਸੋਹਣਾ ਇਹਦਾ ਜਿਹੜਾ ਮੰਜ਼ਰ ਆ। ਤੇ ਅੱਜ ਇੱਥੇ ਮੇਰੇ ਮਾਮਾ ਜੀ ਦੇ ਬੇਟੇ ਨੇ ਅਖੰਡ ਪਾਠ ਸਾਹਿਬ ਦਾ ਰਖਾਇਆ ਸੀ, ਪ੍ਰਾਰੰਭ ਕੀਤਾ ਸੀ ਤੇ ਉਹਦਾ ਭੋਗ ਸੀ। ਅਸੀਂ ਇੱਥੇ ਆਏ ਆਂ। ਔਰ ਆਜੋ ਤੁਹਾਨੂੰ ਇਹਦਾ ਜਿਹੜੀ ਸਾਰੀ ਸਾਂਝ ਉਹ ਵਿਖਾਉਣਾ। ਬੜੀ ਸੋਹਣੀ ਪਿੱਪਲ ਦੀ ਤੁਸੀਂ ਵੇਖ ਰਹੇ ਛਾਂ ਜੇ ਇੱਥੇ ਗਰਮੀਆਂ ਦੇ ਵਿੱਚ ਇੱਥੇ ਜਦੋਂ ਲੋਕ ਬਹਿੰਦੇ ਹੋਣਗੇ ਤੇ ਬੜੇ ਇੱਕ ਤੁਸੀਂ ਸਮਝ ਸਕਦੇ ਜੀ ਵੀ ਇੱਥੇ ਗੱਪਸ਼ਪ ਚੱਲਦੀ ਆ, ਕਿਉਂਕਿ ਪਿੰਡਾਂ ਦੀ ਸਿਆਸਤ ਜਿਹੜੀ ਆ ਉਹ ਇਹਨਾਂ ਸੱਥਾਂ ਤੇ ਹੀ ਚੱਲਦੀ ਆ, ਇਹਨਾਂ ਪਿੱਪਲਾਂ ਬੋਹੜਾਂ ਹੇਠਾਂ ਦੇ ਥੱਲੇ ਹੀ ਚੱਲਦੀ ਆ। ਔਰ ਇਹ ਸਕੂਲ ਦੀ ਬਿਲਡਿੰਗ ਦਾ ਪਿਛਵਾੜਾ ਤੇ ਇਹ ਜਿਹੜੀ ਸਾਹਮਣੇ ਬਿਲਡਿੰਗ ਨਜ਼ਰ ਆ ਰਹੀ ਆ, ਇਹ ਪਹਿਲੋਂ ਲੰਗਰ ਹਾਲ ਹੁੰਦਾ ਸੀ ਇਸ ਗੁਰਦੁਆਰਾ ਸਾਹਿਬ ਦਾ। ਹੁਣ ਇਹ ਜਿਹੜੀ ਆ, ਕਿਉਂਕਿ ਸੰਗਤਾਂ ਬਹੁਤ ਜ਼ਿਆਦਾ ਦੂਰੋਂ ਦੂਰੋਂ ਆਉਣ ਲੱਗ ਪਈਆਂ, ਇਹ ਜਗ੍ਹਾ ਪੈ ਗਈ ਛੋਟੀ। ਹੁਣ ਲੰਗਰ ਹਾਲ ਦੀ ਬਿਲਡਿੰਗ ਇੱਧਰ ਆਪਾਂ ਚੱਲਦੇ ਆਂ, ਉੱਧਰ ਸਾਹਮਣੇ ਬਹੁਤ ਵੱਡੀ ਬਣ ਗਈ। ਇਹ ਗੁਰਦੁਆਰਾ ਸਾਹਿਬ ਦੇ ਅੰਦਰ ਜਾਣ ਦਾ ਰਸਤਾ ਵਾ। ਇਹ ਨੇ ਬੱਚੇ ਜਿਹੜੇ ਪ੍ਰਸ਼ਾਦਾ ਛਕ ਕੇ ਆਏ। ਤੁਸੀਂ ਵੇਖ ਸਕਦੇ ਜੀ ਗੁਰਦੁਆਰਾ ਸਾਹਿਬ ਦਾ। ਸਕੂਲੀ ਐਜੂਕੇਸ਼ਨ ਆ ਜਿਹੜੀ, ਉਹਦੇ ਨਾਲ ਧਾਰਮਿਕ। ਓਏ ਫੁੱਲ ਨਾ ਤੋੜੋ, ਫੁੱਲ ਤੁਹਾਡੇ ਵਾਂਗੂ ਸੋਹਣੇ ਲੱਗਦੇ ਛੋਟੇ ਛੋਟੇ। ਅਰੇ ਯਾਰ, ਬੀਬੀਆਂ ਵੱਲੋਂ ਲੰਗਰ ਪਕਾਇਆ ਜਾ ਰਿਹਾ। ਇਹ ਸਾਰੇ ਰਿਸ਼ਤੇਦਾਰ ਇਕੱਠੇ ਹੋਏ ਆ। ਇਹ ਗੁਰਦੁਆਰਾ ਸਾਹਿਬ ਦੀ ਲੰਗਰ ਹਾਲ ਦੀ ਇਮਾਰਤ ਆ। ਇਹ ਆ ਮੇਰੇ ਮਾਮਾ ਜੀ ਦਾ ਬੇਟਾ ਜਿਹੜਾ ਸਾਹਮਣੇ ਤੋਂ ਆ ਰਿਹਾ, ਇਹਨਾਂ ਨੇ ਇੱਥੇ ਅੱਜ ਰਖਾਇਆ ਸੀ, ਅਖੰਡ ਪਾਠ ਸਾਹਿਬ ਦਾ ਭੋਗ ਪਿਆ। ਔਰ ਇਹ ਲਿਖਿਆ ਵੀ ਆ ਲੰਗਰ ਹਾਲ, ਔਰ ਇੱਥੇ ਲੰਗਰ ਚੱਲ ਰਿਹਾ। ਤੇ ਇਹ ਸਕੂਲ ਦੇ ਸਾਰੇ ਬੱਚੇ ਆ। ਇਹ ਸਾਡੇ ਪਰਿਵਾਰ ਦੇ ਹੀ ਆ ਜਿੰਨੇ ਵੀ ਆਪਸ ਦੇ ਵਿੱਚ ਗੱਪਾਂ ਮਾਰਦੇ ਹੋਏ ਅਸੀਂ ਵੀ ਚੰਨੇ। ਇਹ ਮੇਰੇ ਨਾਨਕਿਆਂ ਦੇ ਪਿੰਡ ਦੇ ਮੇਰੇ ਮਾਮਿਆਂ ਦੇ ਮੁੰਡੇ ਹੀ ਆ, ਇਹ ਗੱਪਾਂ ਸ਼ੱਪਾਂ ਮਾਰਨ ਡਏ।
ਇਹ ਬੜਾ ਹੀ ਸੋਹਣਾ ਖੂਬਸੂਰਤ ਦ੍ਰਿਸ਼ ਹੈ। ਇਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਆ। ਇਹ ਇੱਥੇ ਬੜੀ ਇੱਕ ਪੁਰਾਣੀ ਬੇਰੀ ਆ ਤੇ ਜਦੋਂ ਛੋਟੇ ਛੋਟੇ ਹੁੰਦੇ ਸੀ ਤੇ ਕਈ ਵਾਰੀ ਜਦੋਂ ਮੈਂ ਆਪਦੇ ਨਾਨਕੇ ਆਉਣਾ ਤੇ ਇਹ ਬੇਰੀ ਦੇ ਬੇਰ ਖਾਣ ਆਇਆਂ ਨੂੰ ਝਿੜਕਾਂ ਵੀ ਪੈਂਦੀਆਂ ਸੀ ਤੇ ਕਈ ਵਾਰੀ ਕੁਟਾਪਾ ਵੀ ਹੁੰਦਾ ਸੀ। ਤੇ ਇੱਥੇ ਸੁੰਨਸਾਨ ਜਗ੍ਹਾ ਹੁੰਦੀ ਸੀ, ਇੱਕ ਕਰੀਰ ਹੁੰਦਾ ਸੀ। ਇਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਤੇ ਹੁਣ ਬਣੀ ਆ, ਪਰ ਇਹ ਜਗ੍ਹਾ ਨੂੰ ਬੜੀ ਸਖਤ ਜਗ੍ਹਾ ਸਮਝਿਆ ਜਾਂਦਾ ਸੀ ਭਾਈ ਲੱਧਾ ਜੀ ਦੀ। ਇੱਥੇ ਕੋਈ ਕੁਤਾਹੀ ਨਹੀਂ ਕਰਦਾ, ਕੋਈ ਇੱਧਰ ਨੂੰ ਮਤਲਬ ਜੰਗਲ ਪਾਣੀ ਵੱਲ ਨੂੰ ਨਹੀਂ ਆਉਂਦਾ ਕੋਈ ਵੀ। ਲੋਕ ਬੜੀ ਸ਼ਰਧਾ ਭਾਵਨਾ ਰੱਖਦੇ ਸੀ। ਤੇ ਅੱਜ ਇਹਨਾਂ ਤਿੰਨਾਂ ਚੌਂ ਪਿੰਡਾਂ ਨੇ ਭਾਈ ਲੱਧੂ, ਬਾਬਾ ਲੱਧੂ, ਕਲਸੀਆਂ, ਕਿਉਂਕਿ ਕਲਸੀਆਂ ਰਿਆਸਤ ਸੀ ਤੇ ਕਲਸੀਆਂ ਦੇ ਜਿਹੜੇ ਆਖਰੀ ਰਾਜਾ ਸੀ ਕਰਨ ਸ਼ੇਰ ਸਿੰਘ, ਮੁੜ ਕੇ ਇਹਨਾਂ ਦਾ ਪਰਿਵਾਰ ਸਾਰਾ ਡੇਹਰਾਡੂਨ ਚਲੇ ਗਿਆ। ਔਰ ਕਲਸੀ ਇਹਨਾਂ ਦਾ ਬਹੁਤ ਵੱਡਾ ਇੱਕ ਮਹਿਲ ਵੀ ਸੀ ਜਿਹੜਾ ਲੋਕਾਂ ਨੇ ਉਧੇੜ ਧੂੜ ਲਿਆ ਔਰ ਜ਼ਮੀਨਾਂ ਮੌਰੂਸ ਹੋ ਗਈਆਂ। ਅੱਜ ਵੀ ਉਹ ਪਰਿਵਾਰ ਦੇ ਜੀਅ ਇਸ ਪਿੰਡ ਨਾਲ ਸੰਬੰਧ ਰੱਖਦੇ ਆ ਲੱਧੂ ਦੇ ਨਾਲ, ਕਿਉਂਕਿ ਲੱਧੂ, ਕਲਸੀਆਂ ਤੇ ਬਾਬਾ ਲੱਧੂ, ਇਹ ਜਿਹੜੇ ਆ ਭਾਈ ਲੱਧੂ, ਇਹ ਤਿੰਨੇ ਪਿੰਡ ਜੁਆਇੰਟ ਹੀ ਨੇ ਥੋੜ੍ਹੇ ਥੋੜ੍ਹੇ ਫਾਸਲੇ ਤੇ। ਤੇ ਹੋਰ ਇਹ ਤੁਹਾਡਾ ਸਾਰਾ ਚੈਨਲ ਤੇ ਪਾ ਦੇਣਾ ਮੈਂ।
ਚਲੋ ਵਧੀਆ ਕੀਤਾ। ਤੇ ਕਿੱਦਾਂ ਪ੍ਰੋਗਰਾਮ ਠੀਕ ਆ?
ਵਧੀਆ, ਵਧੀਆ, ਬਹੁਤ ਹੀ ਵਧੀਆ।
ਚਲੋ ਵਧੀਆ।
ਚਲੋ ਬਾਬਾ ਲੱਧੂ ਕਿਰਪਾ ਕਰੇ ਸੱਚੇ ਪਾਤਸ਼ਾਹ, ਹੈਂ। ਚਲੋ ਇੱਧਰ ਵੀ ਜਗ੍ਹਾ ਤੁਸੀਂ ਵੇਖ ਸਕਦੇ ਜੇ ਗੁਰਦੁਆਰਾ ਸਾਹਿਬ ਦੀ ਕਿੰਨੀ ਖੁੱਲ੍ਹੀ ਛੱਡੀ ਗਈ ਆ ਪਾਰਕਿੰਗ ਵਾਸਤੇ, ਪਾਰਕ ਵਾਸਤੇ। ਔਰ ਇਹ ਹੀ ਜਿਹੜੀ ਮੈਂ ਤੁਹਾਡੇ ਨਾਲ ਸਾਂਝ ਪਾ ਸਕਿਆ ਭਾਈ ਲੱਧਾ ਜੀ ਬਾਰੇ ਔਰ ਉਹਨਾਂ ਦੇ ਇਸ ਪਿੰਡ ਬਾਰੇ ਥੋੜ੍ਹੀ ਜਿਹੀ ਮੈਂ ਤੁਹਾਡੇ ਨਾਲ ਝਾਤੀ ਪਾਈ। ਆਹ ਪਿੱਛੇ ਜਿੱਧਰ ਮੇਰਾ ਕੈਮਰਾ ਵਾ, ਇਹ ਸਾਰਾ ਲੱਧੂ ਆ ਤੇ ਇਸ ਸਾਈਡ ਭਾਈ ਲੱਧੂ ਆ ਤੇ ਬਾਬਾ ਲੱਧੂ, ਦੋ ਪਿੰਡ ਆਪੋ ਵਿੱਚ ਜੁਆਇੰਟ ਨੇ। ਤੇ ਇਹ ਸੀ ਮੇਰੀ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝ। ਤੇ ਇਹਦੇ ਨਾਲ ਹੀ ਦੋਸਤੋ ਮੈਂ ਅੱਜ ਦਾ ਵਲੌਗ ਕਰਦਾ ਇੱਥੇ ਹੀ ਸਮਾਪਤ। ਇਹ ਸੀ ਭਾਈ ਲੱਧਾ ਜੀ ਬਾਰੇ ਜਿਹੜੀ ਮੈਂ ਤੁਹਾਡੇ ਨਾਲ ਸਾਂਝ ਪਾ ਸਕਿਆ, ਕਿਉਂਕਿ ਬਹੁਤ ਜਿਹੜੇ ਉਸ ਟਾਈਮ ਗੁਰੂ ਸਾਹਿਬ ਦੇ ਜਿਹੜੇ ਸਿੱਖ ਸੀ, ਇਹਨਾਂ ਦੇ ਵਿੱਚ ਇੰਨਾ ਕੁ ਜ਼ਿਆਦਾ ਸਿੱਖੀ ਸਪਿਰਿਟ ਸੀ ਕਿ ਜਿਨ੍ਹਾਂ ਦੇ ਕਰਮਾਂ ਨੂੰ ਅਸੀਂ ਅੱਜ ਵੀ ਯਾਦ ਕਰਦੇ ਹਾਂ ਔਰ ਗੁਰੂ ਸਾਹਿਬ ਦੀ ਉਹਨਾਂ ਬਖਸ਼ਿਸ਼ਾਂ ਨੂੰ ਯਾਦ ਕਰਦੇ ਹਾਂ ਔਰ ਗੁਰੂ ਸਾਹਿਬ ਨੇ ਜਿਹੜੀ ਸਾਨੂੰ ਸ਼ਬਦ ਦੀ ਦਾਤ ਬਖਸ਼ੀ ਆ ਗੁਰੂ ਗ੍ਰੰਥ ਸਾਹਿਬ ਦੇ ਰੂਪ 'ਚ ਸਾਡੇ ਗੁਰੂ ਨੇ, ਉਹ ਅਸੀਂ ਉਹਨਾਂ ਦੇ ਲੜ ਲੱਗੇ ਹਾਂ। ਤੇ ਮੇਰੀ ਇਸ ਸਾਂਝ ਨੂੰ ਸਾਰੇ ਜਿੱਥੇ ਵੀ ਦੇਸ਼ ਵਿਦੇਸ਼ 'ਚ ਬੈਠੇ ਨੇ, ਉਹ ਕਬੂਲ ਕਰੋ। ਹੋ ਸਕਦਾ ਇਹ ਇੱਥੇ ਭਾਈ ਲੱਧੂ ਦੇ ਵਿੱਚ ਤੇ ਬਾਬਾ ਲੱਧੂ ਦੇ ਵਿੱਚ ਬਹੁਤ ਸਾਰੇ ਮੁਸਲਮਾਨ ਸੀ। ਬੇਸਿਕਲੀ ਇਹ ਪਿੰਡ ਹੀ ਮੁਸਲਮਾਨਾਂ ਦੇ ਸੀ ਤੇ ਇੱਥੋਂ ਬਹੁਤ ਸਾਰੇ ਮੁਸਲਮਾਨ ਉੱਠ ਕੇ ਗਏ, ਜਿਹੜੇ ਇੱਥੇ ਮੇਰਾ ਵਲੌਗ ਵੇਖਣ ਚੜ੍ਹਦੇ ਜਾਂ ਲਹਿੰਦੇ ਪੰਜਾਬ 'ਚ, ਉਹ ਇਸ ਜਗ੍ਹਾ ਨੂੰ ਭਾਈ ਲੱਧੂ ਦੇ ਜ਼ਿਕਰ ਨੂੰ ਸੁਣ ਕੇ ਵੇਖ ਸਕਦੇ ਆ ਆਪਦਾ। ਕਿਸੇ ਦਿਨ ਮੈਂ ਹੋ ਸਕਿਆ ਤੇ ਇਸ ਪਿੰਡ ਦੀ ਵੀ ਤੁਹਾਡੇ ਨਾਲ ਸਾਂਝ ਪਾਊਂਗਾ। ਤੇ ਇਹ ਉਹ ਜਿਹੜੇ ਪਿੰਡ ਸੀ ਮੁਸਲਮਾਨਾਂ ਦੇ, ਇੱਥੋਂ ਮੁੜ ਕੇ ਇੱਥੇ ਜਦੋਂ ਆ ਕੇ ਬੈਠੇ ਆ ਮੇਰੇ ਨਾਨਕੇ, ਇਹ ਆ ਕੇ ਬੈਠੇ ਜ਼ਿਆਦਾਤਰ ਲਲਿਆਣੀ ਤੋਂ, ਸਰਾਈ ਤੋਂ। ਤੇ ਇਹ ਭੁੱਲਰ ਨੇ, ਤੇ ਇਹ ਹੁਣ ਇਹ ਪਿੰਡ ਭੁੱਲਰਾਂ ਦੇ ਆ, ਇੱਥੇ ਜ਼ਿਆਦਾ ਭੁੱਲਰ ਨੇ। ਤੇ ਇੱਥੇ ਜਿਹੜਾ ਬਾਗ ਸੀ ਪੁਰਾਣਾ, ਜਿਹਦੇ ਮੇਰੇ ਨਾਨਕਿਆਂ ਨੂੰ ਅਲਾਟ ਹੋਇਆ ਸੀ, ਉਹ ਵੀ ਕਿਸੇ ਮੁਸਲਮਾਨ ਚੌਧਰੀ ਦਾ ਸੀ। ਬੜਾ ਵੱਡਾ ਬਾਗ ਸੀ 50-60 ਕਿੱਲੇ ਦੇ ਵਿੱਚ, ਜਿੱਥੇ ਮੈਂ ਛੋਟਾ ਹੁੰਦਾ ਖੇਡਦਾ ਰਿਹਾ। ਇਹ ਸੀ ਦੋਸਤੋ ਇਸ ਪਿੰਡ ਦੀ ਸਾਂਝ, ਭਾਈ ਲੱਧਾ ਜੀ ਦੇ ਪਿੰਡ ਦੀ, ਭਾਈ ਲੱਧੂ ਦੀ, ਜਿਹੜੀ ਮੈਂ ਤੁਹਾਡੇ ਨਾਲ ਪਾਈ। ਹੋ ਸਕਦਾ ਭਾਈ ਲੱਧੂ ਜੀ ਦੀ ਗੱਲ ਕਰਦਿਆਂ ਕੋਈ ਮੇਰੇ ਤੋਂ ਕੋਈ ਗਲਤੀ ਰਹਿ ਗਈ ਹੋਵੇ, ਉਹਦੇ ਲਈ ਮੈਂ ਸਾਰੀ ਖਿਮਾ ਦਾ ਜਾਚਕ ਹਾਂ। ਔਰ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ, ਤਾਂ ਕਿ ਮੈਂ ਤੁਹਾਡੇ ਨਾਲ ਹੋਰ ਵੀ ਇਹ ਤੋਂ ਵਧੀਆ ਸਾਂਝਾਂ ਪਾ ਸਕਾਂ। ਤੇ ਮੇਰੇ ਵੱਲੋਂ ਸਾਰੇ ਦੋਸਤਾਂ ਨੂੰ, ਸਾਰੇ ਮਿੱਤਰਾਂ ਨੂੰ, ਜਿੱਥੇ ਜਿੱਥੇ ਵੀ ਤੁਸੀਂ ਵੇਖ ਰਹੇ ਜੇ, ਇਸ ਭਾਈ ਲੱਧਾ ਜੀ ਦੀ ਸਾਂਝ ਦੀਆਂ ਤੇ ਜਿਹੜੀ ਮੈਂ ਤੁਹਾਡੇ ਨਾਲ ਪਾਈ ਆ, ਇਹਦੀ ਗੱਲ ਕਰਦਿਆਂ ਕੋਈ ਗਲਤੀ ਸ਼ਲਤੀ ਦੀ ਮੈਂ ਤੁਹਾਡੇ ਤੋਂ ਪਹਿਲਾਂ ਹੀ ਮਾਫੀ ਮੰਗ ਲਈ। ਔਰ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਆਦਾਬ, ਸਲਾਮ। ਔਰ ਜਿੱਥੇ ਵੀ ਰਹਿੰਦੇ ਜੇ, ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ।